ਸਾਥੀਓ, ਤੁਸੀਂ ਦੇਖਿਆ ਕਿ ਕਿਸ ਕਦਰ ਬਾਜ਼ਾਰ ਦੇ ਵਿੱਚ ਜਮਾਖੋਰੀ, hoarding ਜਾਂ ਸਟਾਕ ਕਰਨ ਦੀ ਪ੍ਰਵਿਰਤੀ ਵੱਧਦੀ ਜਾ ਰਹੀ ਹੈ। ਪੰਪ ਤੁਸੀਂ ਦੇਖੇ, ਉੱਥੇ ਵੀ ਚਾਰ ਪਹੀਆ ਵਾਹਨ, ਦੋ ਪਹੀਆ ਵਾਹਨ ਜਿਹੜੇ ਹੈ ਲਗਾਤਾਰ ਭੀੜ ਬਣਾ ਰਹੇ ਨੇ ਕਿ ਅਸੀਂ ਟੈਂਕ ਫੁੱਲ ਕਰਵਾ ਲਈਏ। ਇਸੇ ਤਰ੍ਹਾਂ ਦੁਕਾਨਾਂ ਤੁਸੀਂ ਵੇਖੀਆਂ ਰਾਸ਼ਨ ਦੀਆਂ, ਉਹਨਾਂ ਦੇ ਉੱਤੇ ਵੀ ਜਨਤਾ ਬਿਨਾਂ ਕਿਸੇ ਅਜਿਹੀ ਹਦਾਇਤ ਤੋਂ ਉੱਥੇ ਭੀੜ ਭੜੱਕੇ ਦੇ ਵਿੱਚ ਜੁਟੀ ਹੈ, ਰਾਸ਼ਨ ਇਕੱਠਾ ਕਰਨ ਦੇ ਵਿੱਚ ਜੁਟੀ ਹੈ। ਸਾਥੀਓ, ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀਆਂ ਕੋਈ ਹਦਾਇਤਾਂ ਜਾਰੀ ਨਹੀਂ ਕੀਤੀਆਂ ਗਈਆਂ। ਅਸੀਂ ਇਸ ਤਰ੍ਹਾਂ ਕਰਨ ਨਾਲ ਜਮਾਖੋਰੀ ਦੀ ਸੰਭਾਵਨਾ ਆਪਣੇ ਜ਼ਿਲ੍ਹੇ, ਆਪਣੇ ਆਲੇ ਦੁਆਲੇ, ਆਪਣੇ ਸੂਬੇ ਦੇ ਵਿੱਚ ਵਧਾ ਰਹੇ ਹਾਂ। ਇਸ ਤਰ੍ਹਾਂ ਨਾ ਕਰੀਏ। ਉਸ ਤੋਂ ਬਾਅਦ ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਹੈਗੀਆਂ, ਉਹਨਾਂ ਨੂੰ ਇਨ ਬਿਨ ਅਸੀਂ ਪਾਲਣਾ ਕਰਨੀ ਹੈ ਤੇ ਵੱਖ-ਵੱਖ ਨਿਊਜ਼ ਚੈਨਲਾਂ, ਪ੍ਰਾਈਵੇਟ ਨਿੱਜੀ ਨਿਊਜ਼ ਚੈਨਲ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਜਿਹੜਾ ਸਮਾਂ ਜ਼ਾਇਆ ਕਰ ਰਹੇ ਹਾਂ, ਫੇਕ ਨਿਊਜ਼ ਜਿਹੜੀਆਂ ਹੈ ਉਹ ਵੀ ਬਹੁਤ ਚੱਲ ਰਹੀਆਂ, ਜਿਨ੍ਹਾਂ 'ਚ ਅਸੀਂ ਦੇਖ ਰਹੇ ਹਾਂ ਕਿ ਰੂਸ ਯੂਕਰੇਨ ਜੰਗ ਦੀਆਂ ਵੀ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਭਾਰਤ ਪਾਕ ਜੰਗ ਨੂੰ ਕਹਿ ਕੇ, ਅਤੇ ਇਸੇ ਤਰ੍ਹਾਂ ਹੀ ਇਜ਼ਰਾਈਲ ਸੰਬੰਧੀ ਵੀ ਕੁਝ ਵੀਡੀਓਜ਼ ਉੱਥੇ ਨਸ਼ਰ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਵੀ ਅਸੀਂ ਬਚੀਏ, ਕਿਉਂਕਿ ਉਹਨਾਂ ਲੋਕਾਂ ਦਾ ਪਹਿਰਾਵਾ ਅਸੀਂ ਇਹ ਸਮਝਦੇ ਹਾਂ ਕਿ ਪਾਕਿਸਤਾਨੀ ਲੋਕਾਂ ਦੇ ਪਹਿਰਾਵੇ ਦੇ ਨਾਲ ਜ਼ਿਆਦਾਤਰ ਮਿਲਦਾ ਜੁਲਦਾ ਹੈ, ਪਰ ਅਸੀਂ ਸਪਸ਼ਟ ਦੇਖੀਏ, ਇਹ ਤੈਅ ਕਰੀਏ ਕਿ ਉਹ ਵੀਡੀਓਜ਼ ਪਾਕਿਸਤਾਨ ਦੇ ਨਾਲ ਸੰਬੰਧਿਤ ਹੈ ਜਾਂ ਨਹੀਂ। ਅਸੀਂ ਇਸੇ ਤਰ੍ਹਾਂ ਭਾਰਤ ਦੇ ਵਿੱਚ ਜਿੱਥੇ ਅਸੀਂ ਬੈਠੇ ਹਾਂ, ਸਾਡੇ ਆਲੇ ਦੁਆਲੇ, ਉੱਥੇ ਵੀ ਅਸੀਂ ਫੌਜ ਦੀ ਕਿਸੇ ਮੂਵਮੈਂਟ ਦੀ ਵੀਡੀਓ ਨਾ ਬਣਾਈਏ। ਜਿਵੇਂ ਕਿ ਕੱਲ ਜਦੋਂ ਕੁਝ ਅਜਿਹੀਆਂ ਚਮਕਦਾਰ ਚੀਜ਼ਾਂ ਆਸਮਾਨ ਦੇ ਵਿੱਚ ਦੇਖੀਆਂ ਗਈਆਂ, ਜਿਨ੍ਹਾਂ ਨੂੰ ਡਰੋਨ ਮਿਜ਼ਾਈਲਾਂ ਕਹਿ ਕੇ ਲੋਕ ਸੰਬੋਧਨ ਕਰ ਰਹੇ ਨੇ, ਉਹਨਾਂ ਚੀਜ਼ਾਂ ਦੀ ਵੀਡੀਓਜ਼ ਵੀ ਵਾਇਰਲ ਹੋਈਆਂ ਦੇਖਣ ਦੇ ਵਿੱਚ ਆਈਆਂ ਨੇ। ਅਸੀਂ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਵਾਇਰਲ ਨਹੀਂ ਕਰਨੀ, ਨਹੀਂ ਬਣਾਉਣੀ। ਇੱਕ ਕੈਂਪੇਨ ਇਸ ਤਰ੍ਹਾਂ ਦੀ ਵੀ ਚਲਾਈਏ ਕਿ ਕੋਈ ਵੀ ਕਿਸੇ ਕਿਸਮ ਦਾ ਸ਼ੂਟ ਅਸੀਂ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਨਹੀਂ ਕਰਨਾ। ਅਫਵਾਹਾਂ ਤੋਂ ਬਚਣਾ ਹੈ, ਅਫਵਾਹਾਂ ਨੂੰ ਨਹੀਂ ਬਣਾਉਣਾ। ਇਹ ਕੋਸ਼ਿਸ਼ ਨਹੀਂ ਕਰਨੀ ਕਿ ਕੋਈ ਅਜਿਹੀ ਨਿਊਜ਼, ਸਨਸਨੀਖੇਜ਼ ਖਬਰ ਜਿਹੜੀ ਹੈ, ਅਸੀਂ ਸਭ ਤੋਂ ਪਹਿਲਾਂ ਲੋਕਾਂ ਤੱਕ ਪਹੁੰਚਾ ਕੇ ਸੋਸ਼ਲ ਮੀਡੀਆ ਤੇ ਛਾ ਜਾਈਏ। ਸਾਥੀਓ, ਇਸ ਤਰ੍ਹਾਂ ਦੀ ਅਸੀਂ ਕੋਈ ਕੋਸ਼ਿਸ਼ ਨਹੀਂ ਕਰਨੀ ਹੈ। ਤੁਸੀਂ ਆਥੈਂਟਿਕ, ਸਾਫ਼, ਸਟੀਕ, ਸਪਸ਼ਟ ਜਾਣਕਾਰੀ ਦੇ ਲਈ ਮਿਨਿਸਟਰੀ ਆਫ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਦੇ ਨਾਲ ਜੁੜ ਸਕਦੇ ਹੋ। ਉਹਨਾਂ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸਿਸ ਉਹਨਾਂ ਦੇ ਆਪਣੇ ਪੇਜਿਸ ਸੋਸ਼ਲ ਮੀਡੀਆ ਦੇ ਉੱਤੇ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਦੇ ਉੱਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਵਿਦੇਸ਼ ਮੰਤਰਾਲਾ, ਗ੍ਰਹਿ ਮੰਤਰਾਲਾ, ਨਾਲੋਂ ਨਾਲ Ministry of Information and Broadcasting ਵੀ ਆਪਣੇ ਪੇਜਿਸ ਦੇ ਉੱਤੇ, YouTube ਦੇ ਉੱਤੇ ਲਗਾਤਾਰ ਪ੍ਰੈਸ ਕਾਨਫਰੰਸਿਸ ਜਾਂ ਪ੍ਰੈਸ ਬਰੀਫ ਕਰਕੇ ਬੀਤੇ ਦਿਨ ਦੀ ਜਾਂ ਦਿਨ ਭਰ ਚੱਲੀਆਂ ਗਤੀਵਿਧੀਆਂ ਦੀ ਜਾਣਕਾਰੀ ਪ੍ਰੈਸ ਬਰੀਫਿੰਗ ਦੇ ਵਿੱਚ ਦੇ ਰਹੀ ਹੈ। ਸਾਥੀਓ, ਅਸੀਂ ਉਹਨਾਂ ਦੇ ਉੱਤੇ ਹੀ ਯਕੀਨ ਕਰੀਏ। ਇਸ ਤੋਂ ਇਲਾਵਾ ਪਬਲਿਕ ਸਰਵਿਸ ਬ੍ਰਾਡਕਾਸਟਰ ਜਿਹੜੇ ਨੇ doordarshan ਤੇ akashvani, ਅਸੀਂ ਉਹਨਾਂ ਦੇ ਨਾਲ ਸਟਿਕ ਰਹੀਏ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਹਮੇਸ਼ਾ ਦੇਖਿਆ, ਜਦੋਂ ਵੀ ਅਜਿਹੀਆਂ ਸਿਚੁਏਸ਼ਨਸ ਬਣਦੀਆਂ ਨੇ ਤਾਂ ਪਬਲਿਕ ਸਰਵਿਸ ਬ੍ਰਾਡਕਾਸਟਰ ਹੀ ਸਹੀ, ਸਟੀਕ, ਸਾਫ਼ ਜਾਣਕਾਰੀ ਸਾਡੇ ਤੱਕ ਪਹੁੰਚਾਉਂਦਾ ਹੈ। akashvani ਅਤੇ doordarshan ਵੱਲੋਂ ਵੱਖ-ਵੱਖ ਨਿਊਜ਼ ਬੁਲੇਟਿਨ ਜਿਹੜੇ ਕਿ ਘੰਟੇ-ਘੰਟੇ ਤੇ ਤੁਹਾਨੂੰ ਅੰਗਰੇਜ਼ੀ ਅਤੇ ਹਿੰਦੀ ਦੇ ਵਿੱਚ ਮੁਲਕ ਭਰ ਦੇ ਵਿੱਚ ਦਿੱਤੇ ਜਾ ਰਹੇ ਨੇ, ਉਹਨਾਂ ਬੁਲੇਟਿਨਸ ਦੇ ਨਾਲ ਅਸੀਂ ਜੁੜ ਕੇ ਸਾਫ਼, ਸਪਸ਼ਟ, ਸਟੀਕ ਜਾਣਕਾਰੀ ਹਾਸਲ ਕਰ ਸਕਦੇ ਹਾਂ। ਇਹ ਨਾ ਸੋਚੀਏ ਕਿ ਜਿਸ ਤਰ੍ਹਾਂ ਲੋਕ ਸਟਾਕਿੰਗ ਦੇ ਲਈ, hoarding ਕਰਨ ਦੇ ਲਈ, ਜਮਾਖੋਰੀ ਦੇ ਲਈ ਅੱਗੇ ਵਧ ਰਹੇ ਨੇ, ਅਸੀਂ ਵੀ ਉਹਨਾਂ 'ਚ ਸ਼ਾਮਲ ਹੋ ਜਾਈਏ ਬਿਨਾਂ ਕਿਸੇ ਸੋਚੇ ਸਮਝੇ। ਸਾਥੀਓ, ਅਸੀਂ ਧੈਰਿਆ, ਧੀਰਜ, ਪੇਸ਼ੈਂਸ ਜਿਹੜੀਆਂ ਹੈ ਇਹਨਾਂ ਹਾਲਾਤਾਂ ਦੇ ਵਿੱਚ ਉਹ ਬਣਾਈ ਰੱਖੀਏ। ਸ਼ਾਮ ਵੇਲੇ ਜੋ ਬਲੈਕਆਊਟ ਦੀਆਂ ਹਦਾਇਤਾਂ ਹੈ ਉਹਨਾਂ ਨੂੰ ਖਾਸ ਤੌਰ ਤੇ ਅਸੀਂ ਪਾਲਣ ਕਰਨਾ ਹੈ। ਆਪਣੇ ਗਵਾਂਢੀਆਂ ਨੂੰ ਵੀ ਪਿਆਰ ਦੇ ਨਾਲ ਪਾਲਣ ਕਰਨ ਲਈ ਕਹਿਣਾ ਹੈ। ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੀ ਅਸੀਂ ਇਨ ਬਿਨ ਪਾਲਣਾ ਜ਼ਰੂਰ ਕਰਨੀ। ਧੰਨਵਾਦ।